ਜਿਵੇਂ ਕਿ ਇਹ ਫਿਲਮ ਦਾ ਨਾ ਹਜੇ ਟ੍ਰੇਲਰ ਹੀ ਆਇਆ ਤੇ ਜਿਹੜੇ ਟ੍ਰੇਲਰ ਦੇ ਵਿੱਚ ਕੁਝ ਸੀਨ ਇਦਾਂ ਦੇ ਨੇ ਜਿਹੜੇ ਸਾਡੇ ਕੌਮੀ ਆਗੂ ਸੰਜਨੈਲ ਸਿੰਘ ਪਿੰਡਰਾ ਵਾਲਿਆਂ ਨੂੰ ਦਿਖਾਉਂਦੀ ਜਿਹੜੀ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਹੈ ਜਿਹਦੇ ਵਿੱਚ ਕਿਉਂਕਿ ਹੁਣ ਉਹ ਫਿਲਮ ਜਿਹੜੀ ਰਿਲੇਟ ਇੰਦਰਾ ਗਾਂਧੀ ਨਾਲ ਕਰਦੀ ਜਿਸ ਤਰੀਕੇ ਦੇ ਨਾਲ ਇਸ ਟ੍ਰੇਲਰ ਦੇ ਵਿੱਚ ਭਾਈ ਜਿਸ ਤਰੀਕੇ ਦੇ ਨਾਲ ਸੰਜਨੈਲ ਸਿੰਘ ਪਿੰਡਰਾ ਵਾਲੇ ਜਿਹਦਾ ਕਿਰਦਾਰ ਦਿਖਾਇਆ ਗਿਆ ਜਿਸ ਤਰੀਕੇ ਦੇ ਨਾਲ ਗੋਲੀਆਂ ਦੇ ਨਾਲ ਜਿਹੜੇ ਸਿੰਘ ਹੈਗੇ ਨੇ ਉਹ ਭੁੰਰੇ ਨੇ ਜਾਂ ਫਿਰ ਜੋ ਇੱਕ ਐਕਚੁਅਲੀ ਮਾਹੌਲ ਪੂਰਾ ਦਿਖਾਇਆ ਗਿਆ ਹੈ ਉਹ ਐਕਚੁਅਲੀ ਵਿੱਚ ਰਿਲੇਟ ਕਰਦਾ ਹੈ ਜੋ 84 ਹੋਈ ਜਾਂ ਫਿਰ ਇਮਰਜੈਂਸੀ ਹੋਈ ਉਹਦੇ ਨਾਲ ਇਹ ਸਾਨੂੰ ਇੰਜ ਲੱਗਦਾ ਕਿਉਂਕਿ ਜਿਹੜੀ ਉਹਨਾਂ ਨੇ ਉਹ ਬੰਦਿਆਂ ਨੂੰ ਲਾ ਕੇ ਉੱਥੋਂ ਜਿਹੜੀ ਬਰਸ਼ ਚ ਲਾਈ ਹੈ ਨਾ ਉਹਦੇ ਚ ਉਹ ਦਿਖਾਣਾ ਚਾਹੁੰਦੇ ਆ ਕਿ ਦੇਖੋ ਇਦਾਂ ਨਜਾਇਜ਼ ਲੋਕਾਂ ਨੂੰ ਲਾਇਆ ਮਾਰਿਆ ਤੇ ਨਜਾਇਜ਼ ਲੋਕਾਂ ਨੂੰ ਲਾਇਆ ਮਾਰਿਆ ਇਹਦੀ ਕੋਈ ਆਥੈਂਟੀਸਿਟੀ ਤੇ ਹੋਣੀ ਚਾਹੀਦੀ ਹੈ ਜੇ ਤੁਸੀਂ ਸਿਰਫ ਕਲਪਨਿਕ ਮੂਵੀ ਬਣਾ ਰਹੇ ਹੋ ਕਿ ਤੁਸੀਂ ਕੈਰੈਕਟਰ ਨੂੰ ਉਸ ਤਰੀਕੇ ਨਾਲ ਡਾਕੂਮੈਂਟਸ ਕਰੋ ਹੀ ਨਾ ਤੁਹਾਨੂੰ ਲੋੜ ਹੀ ਨਹੀਂ ਹੈ ਸਾਨੂੰ ਸਿੱਖਾਂ ਨੂੰ ਵਿੱਚ ਉਹਦੇ ਵਿੱਚ ਫਿਟ ਕਰਨ ਦੀ ਤੁਸੀਂ ਇੰਦਰਾ ਗਾਂਧੀ ਦੇ ਉੱਤੇ ਮੂਵੀ ਬਣਾਣੀ ਹੈ ਇੰਦਰਾ ਗਾਂਧੀ ਦਾ ਜੀ ਸਾਦ ਕੇ ਮੂਵੀ ਬਣਾਓ ਮਰ ਕਿਉਂਕਿ ਵਿਰੋਧ ਹੋ ਰਿਹਾ ਹੈ ਮੇਰੇ ਖਿਆਲ ਨਾਲ ਜਲੰਧਰ ਦੇ ਵਿੱਚ ਵੀ ਵਿਰੋਧ ਹੋਇਆ ਅਤੇ ਐਸਜੀਪੀਸੀ ਵੱਲੋਂ ਵੀ ਜਿਹੜਾ ਹੈਗਾ ਇਹ ਉਹ ਬੋਲਿਆ ਗਿਆ ਕਿ ਇਸ ਮੂਵੀ ਦੇ ਵਿੱਚ ਚੀਜ਼ਾਂ ਦਿਖਾਈਆਂ ਗਿਆ ਉਹ ਗਲਤ ਨੇ ਲੱਗਦਾ ਇਸ ਦੇ ਨਾਲ ਕੋਈ ਅਸਰ ਹੋਵੇਗਾ ਜਾਂ ਫਿਰ ਸੈਂਸਰ ਬੋਰਡ ਇਸ ਦੇ ਉੱਪਰ ਧਿਆਨ ਦੇਵੇਗੀ ਸੀਨਸ ਜਿਹੜੇ ਕਿਉਂਕਿ ਮੈਂ ਹੁਣ ਹੀ ਦੇਖ ਰਿਹਾ ਹਾਂ ਕੁਝ ਬੰਦੇ ਜਿਹੜੇ ਪੰਥਦਰਦੀ ਨੇ ਉਹ ਤਾਂ ਇਸ ਮੂਵੀ ਦਾ ਵਿਰੋਧ ਕਰ ਹੀ ਰਹੇ ਨੇ ਕੁਝ ਕਾਂਗਰਸ ਦੇ ਜਿਹੜੇ ਕਹੋ ਏਜੰਟ ਨੇ ਜਾਂ ਕਾਂਗਰਸ ਦੇ ਜਿਹੜੇ ਸਮਰਥਕ ਨੇ ਜਿਹੜੇ ਪੱਗਾਂ 'ਚ ਸਿਰ ਵਸਾਈ ਫਿਰਦੇ ਨੇ ਉਹਨਾਂ ਦਾ ਵੀ ਕਿਸ ਤਰ੍ਹਾਂ ਕਿੱਥੇ ਇਹਦੇ ਨਾਲ-ਨਾਲ ਨਾ ਜਿਵੇਂ ਮਕਸਦ ਹੱਲ ਹੋ ਰਿਹਾ ਕਿ ਉਹ ਚਾਹੁੰਦੇ ਆ ਕਿ ਇਹ ਮੂਵੀ ਜਿਹੜੀ ਆ ਉਹਨੂੰ ਰੋਕਿਆ ਜਾਵੇ ਜਿਹੜੀਆਂ ਮੂਵੀਆਂ ਅੱਗੇ ਵੀ ਇਦਾਂ ਦੀਆਂ ਕਈ ਬਣੀਆਂ ਨੇ ਜਿਹਨੀਆਂ ਜਿਹੜੀਆਂ ਨਹੀਂ ਲੱਗਣੀ ਚਾਹੀਦੀਆਂ ਸੀ ਨਹੀਂ ਲੱਗਣ ਦਿੱਤੀਆਂ ਤੇ ਇਹ ਵੀ ਮੂਵੀ ਪੰਜਾਬ 'ਚ ਨਹੀਂ ਲੱਗੂ ਬਾਰ-ਬਾਰ ਕੁਝ ਰਹਿੰਦੇ ਚਰਚਾ ਦੇ ਵਿੱਚ ਵੀ ਆ ਕਿ ਕੰਗਨਰ ਨੋ ਜਿਹੜੀ ਆ ਉਹ ਸੈਕੰਡ ਇੰਦਰਾ ਗਾਂਧੀ ਹੈਗੀ ਹੈ ਇਸ ਸੀ ਨੂੰ ਕਿਸੇ ਦੇਖੋ ਦੇਖੋ ਸੈਕੰਡ ਇੰਦਰਾ ਗਾਂਧੀ ਆ ਹੋਵੇ ਬੇਸ਼ੱਕ ਜੇ ਉਹ ਨੂੰ ਸੂਟ ਕਰਦਾ ਹੈ ਉਹ ਕਰਕੇ ਵੇਖ ਲਵੇ ਤੇ ਜੇ ਉਹ ਨੂੰ ਲੱਗਦਾ ਕਿ ਉਹ ਸੈਕਿੰਡ ਉਹਦਾ ਦੀਂਦਰਾ ਬਣਨਾ ਚਾਹੁੰਦੀ ਹੈ ਤੇ ਉਹ ਕਰਕੇ ਵੇਖ ਲਵੇ ਮੈਂ ਤੁਹਾਡੇ ਇਹ ਸਾਡੇ ਬੰਦਿਆਂ ਨੂੰ ਇਸ ਫਿਲਮ ਦੇ ਵਿੱਚ ਇਤਰਾਜ਼ ਸਿਰਫ ਇਹੀ ਹੈ ਕਿ ਸਾਡੇ ਸਿੱਖਾਂ ਦੇ ਕਿਰਦਾਰ ਕੋਈ ਨਾ ਕੀਤੀ ਜਾਵੇ ਇੰਦਰਾ ਕਾਂਦੀ ਨਾਲ ਜੁੜੀ ਝੂਠੀਆਂ ਸੱਚੀਆਂ ਜੋ ਉਹਨਾਂ ਨੂੰ ਤੌਹਤਾਂ ਲਾਣੀ ਉਹ ਲਾ ਸਕਦੇ ਨੇ ਕੰਗਨਰ ਨੋਦੀ ਇਮਰਜੈਂਸੀ ਫਿਲਮ ਦਾ ਜਦੋਂ ਤੋਂ ਟ੍ਰੇਲਰ ਲਾਂਚ ਹੋਇਆ ਹੈ ਉਦੋਂ ਤੋਂ ਹੀ ਇਹ ਫਿਲਮ ਵਵਾਦਾ ਦੇ ਵਿੱਚ ਘिरी ਹੋਈ ਹੈ ਲਗਾਤਾਰ ਪੰਜਾਬ ਦੇ ਵਿੱਚ ਇਸ ਫਿਲਮ ਦਾ ਵਿਰੋਧ ਹੋ ਰਿਹਾ ਹੈ ਵਿਰੋਧ ਕਿਉਂ ਹੋ ਰਿਹਾ ਹੈ ਕਿਉਂਕਿ ਫਿਲਮ ਦੇ ਵਿੱਚ ਅਜੀਹੇ ਸੀਨ ਦਿਖਾਏ ਗਏ ਨੇ ਜੋ ਪੰਜਾਬ ਦੇ ਸਿੱਖਾਂ ਨੂੰ ਬਰਦਾਸ਼ਤ ਨਹੀਂ ਹੈ ਫਿਲਮ ਦੇ ਵਿੱਚ ਕੀ ਕੁਝ ਹੈ ਉਸ ਬਾਰੇ ਤੁਹਾਨੂੰ ਚਰਚਾ ਵਿਸਤਾਰ ਦੇ ਨਾਲ ਤਾਂ ਦੱਸੀ ਹੈ ਪਰ ਐਕਚੁਅਲ ਦੇ ਵਿੱਚ ਕਿਸ ਚੀਜ਼ ਤੋਂ ਸਿੱਖਾਂ ਨੂੰ ਇਸ ਵਕਤ ਅਪੱਤੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ ਉਸ ਬਾਬਤ ਗਲਬਾਤ ਕਰਨ ਲਈ ਸਾਡੇ ਨਾਲ ਆਵਾਜ਼ੀ ਕੌਮ ਦੇ ਮੈਂਬਰ ਹਰਜਿੰਦਰ ਸਿੰਘ ਜਿੰਦਾਹੋਰੀ ਨੇ ਗਲਬਾਤ ਕਰ ਲੈਣੇ ਆ ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਇਮਰਜੈਂਸੀ ਫਿਲਮ ਜਦੋਂ ਤੋਂ ਆਈ ਹੈ ਪੰਜਾਬ ਦੇ ਵਿੱਚ ਵਿਵਾਦ ਦਾ ਜਿਹੜਾ ਹੈਗਾ ਵਿਸ਼ਾ ਬਣੀ ਹੋਈ ਹੈ ਲਗਾਤਾਰ ਵਕ-ਵਕ ਜਥੇਬੰਦੀਆਂ ਹੋ ਗਈਆਂ ਐਸਜੀਪੀਸੀ ਹੋ ਗਿਆ ਇਸ ਦੇ ਉੱਪਰ ਟਿੱਪਣੀ ਦੇ ਰਹੀ ਐ ਪਰ ਕਿਸੇ ਤਰੀਕੇ ਦਾ ਇਸ ਵਕਤ ਐਕਸ਼ਨ ਵੀ ਨਹੀਂ ਹੋ ਰਿਹਾ ਐਕਸ਼ਨ ਦੀ ਜੇਕਰ ਗੱਲ ਕਰੀਏ ਤਾਂ ਉਸ ਨੂੰ ਠੰਡੇ ਵਸਤੇ ਦੇ ਪਾ ਦਿੱਤਾ ਜਾਂਦਾ ਤੁਸੀਂ ਇਸ ਫਿਲਮ ਨੂੰ ਕਿਵੇਂ ਦੇਖਦੇ ਹੋ ਇਸ ਫਿਲਮ ਦੇ ਵਿੱਚ ਜੋ ਦਿਖਾਏ ਗਏ ਦ੍ਰਿਸ਼ ਨੇ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਆ ਜਿਵੇਂ ਕਿ ਇਹ ਫਿਲਮ ਦਾ ਨਾ ਹਜੇ ਟ੍ਰੇਲਰ ਹੀ ਆਇਆ ਤੇ ਜਿਹੜੇ ਟ੍ਰੇਲਰ ਦੇ ਵਿੱਚ ਕੁਝ ਸੀਨ ਇਦਾਂ ਦੇ ਨੇ ਜਿਹੜੇ ਸਾਡੇ ਕੌਮੀ ਆਗੂ ਸੰਜਨ ਸਿੰਘ ਪਿੰਡਰਾਂ ਵਾਲਿਆਂ ਨੂੰ ਦਿਖਾਣ ਦੀ ਜਿਹੜੀ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਹੈ ਜੇ ਦੇ ਵਿੱਚ ਕਿਉਂਕਿ ਹੁਣ ਉਹ ਫਿਲਮ ਜਿਹੜੀ ਰਿਲੇਟ ਇੰਦਰਾ ਗਾਂਧੀ ਨਾਲ ਕਰਦੀ ਹੈ ਜੇ ਇੰਦਰਾ ਗਾਂਧੀ ਨਾਲ ਰਿਲੇਟ ਕਰਦੀ ਤਾਂ ਆਬਵੀਅਸ ਹੈ ਕਿ ਉਹਦੇ ਵਿੱਚ ਜਿਹੜੀ ਉਹਦੇ ਨਾਲ ਕਿਉਂਕਿ ਇੱਕ ਬੜੀ ਵੱਡੀ ਸਿੱਖ ਵਰਸਸ ਇੰਦਰਾ ਜਿਹੜਾ ਉਸ ਵੇਲੇ ਸਨੈਰੀਓ ਰਿਹਾ ਉਹ ਦਿਖਾਣਾ ਪਊਗਾ ਇਹਨਾਂ ਨੂੰ ਮਰ ਕਿਉਂਕਿ ਇਹ ਕਿਉਂਕਿ ਸਟੇਟ ਸਪੌਂਸਰਡ ਮੂਵੀ ਹੈ ਤੇ ਉਹਨਾਂ ਨੇ ਉੱਥੇ ਕਿਉਂਕਿ ਸੰਜਨ ਸਿੰਘ ਪਿੰਡਰਾਂ ਵਾਲਿਆਂ ਨੂੰ ਉਹ ਬਣਦੀ ਜਿਹੜੀ ਸਿੱਖ ਸਤਕਾਰ ਦਿੰਦੇ ਉਹ ਨਹੀਂ ਦੇਣਗੇ ਕਦੀ ਵੀ ਉਹਨਾਂ ਦੇ ਲਈ ਉਹ ਹਮੇਸ਼ਾ ਇੱਕ ਟੈਰਰਿਸਟ ਅੱਤਵਾਦੀ ਰਹਿਣਗੇ ਤੇ ਉਹਨਾਂ ਨੇ ਫਿਲਮ ਵਿੱਚ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਆਪਣਾ ਸ਼ਹੀਦ ਮੰਨਦੇ ਆਂ ਉਹਨੂੰ ਆਪਣਾ ਕੌਮੀ ਆਗੂ ਮੰਨਦੇ ਆਂ ਉਹ ਸਾਡੇ ਰੋਲ ਮਾਡਲ ਨੇ ਤੇ ਕੰਗਨਾਰ ਨੌਤ ਵੀ ਕੋਈ ਇਦਾਂ ਦਾ ਕੈਰੈਕਟਰ ਨਹੀਂ ਹੈ ਜਿਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ ਪੰਜਾਬ ਨਾਲ ਖਾਸ ਤੌਰ ਤੇ ਸਿੱਖਾਂ ਨਾਲ ਜਿਹੜੀ ਉਹਦੀ ਨਫ਼ਰਤ ਹੈਗੀ ਹੈ ਉਹ बार-बार ਸਾਹਮਣੇ ਆਂਦੀ ਰਹੀ ਹੈ ਤੇ ਅਸੀਂ ਜਿਹੜੇ ਇਸ ਪਿਕਚਰ ਐਮਰਜੈਂਸੀ ਜਿਹੜੀ ਮੂਵੀ ਆ ਰਹੀ ਹੈ ਜਿਹੜੇ ਇਹਦੇ ਵਿੱਚ ਉਹਨਾਂ ਨੇ ਇੱਕ ਡਾਇਲੌਗ ਬੋਲਿਆ ਜਿਹੜਾ ਡਾਇਲੌਗ ਉਹਨਾਂ ਨੇ ਆਪਣੇ ਵੱਲੋਂ ਬਣਾ ਕੇ ਬੋਲਿਆ ਹੂੰ ਉਹਦੇ ਤੇ ਸਾਨੂੰ আপত্তি ਹੈਗੀ ਹੈ ਕਿਉਂਕਿ ਜਿਹੜਾ ਉਹ ਡਾਇਲੌਗ ਹੈ ਉਹ ਡਾਇਲੌਗ ਉਹ ਇਹ ਦਿਖਾਉਂਦਾ ਆ ਕਿ ਉਹ ਕਿਤਨਾ ਕਿਤੇ ਮੈਨੇਜ ਕਰ ਰਹੇ ਸਰਕਾਰਾਂ ਉਹਨਾਂ ਨੂੰ ਮੈਨੇਜ ਕਰ ਰਹੀਆਂ ਹੂੰ ਜਿਹਦੇ ਤੋਂ ਸਾਨੂੰ ਸਮੱਸਿਆ ਹੈਗੀ ਹੂੰ ਜੀ ਤੁਸੀਂ ਇਹਦੇ ਬਾਬਤ ਕੁਝ ਪੁੱਛਣਾ ਚਾਹੁੰਦੇ ਨੇ ਜਿਸ ਤਰੀਕੇ ਦੇ ਨਾਲ ਇਸ ਟ੍ਰੇਲਰ ਦੇ ਵਿੱਚ ਭਾਈ ਜਿਸ ਤਰੀਕੇ ਦੇ ਨਾਲ ਸੰਜਨੈਲ ਸਿੰਘ ਪਿੰਡਰਾ ਵਾਲੇ ਜਿਹਦਾ ਕਿਰਦਾਰ ਦਿਖਾਇਆ ਗਿਆ ਜਿਸ ਤਰੀਕੇ ਦੇ ਨਾਲ ਗੋਲੀਆਂ ਦੇ ਨਾਲ ਜਿਹੜੇ ਸਿੰਘ ਹੈਗੇ ਨੇ ਉਹ ਭੁੰਰੇ ਨੇ ਜਾਂ ਫਿਰ ਜੋ ਇੱਕ ਐਕਚੁਅਲੀ ਮਾਹੌਲ ਪੂਰਾ ਦਿਖਾਇਆ ਗਿਆ ਹੈ ਉਹ ਐਕਚੁਅਲ ਦੇ ਵਿੱਚ ਰਿਲੇਟ ਕਰਦਾ ਹੈ ਜੋ 84 ਹੋਈ ਜਾਂ ਫਿਰ ਇਮਰਜੈਂਸੀ ਹੋਈ ਉਸ ਦੇ ਨਾਲ ਦੇਖੋ ਸਟੇਟ ਨੂੰ ਇਹ ਚੀਜ਼ ਸੂਟ ਕਰਦੀ ਹੈ ਸਟੇਟ ਚਾਹੁੰਦੀ ਹੈ ਕਿ ਜਿਹੜੀਆਂ ਚੀਜ਼ਾਂ ਉਹਨਾਂ ਨੇ ਧੱਕੇ ਨਾਲ ਲੋਕਾਂ ਨੂੰ ਦੱਸੀਆਂ ਨੇ ਨਾ ਉਹਨੂੰ ਮੂਵੀਜ਼ ਦੇ ਜ਼ਰੀਏ ਜਿੱਦਾਂ ਉਹ ਪ੍ਰੈਜ਼েন্ট ਕਰ ਸਕਣ ਪਿੱਛੇ ਵੀ ਬਹੁਤ ਸਾਰੀ ਇਦਾਂ ਦੀ ਮੂਵੀਜ਼ ਬਣੀਆਂ ਨੇ ਕਸ਼ਮੀਰ ਫਾਈਲਜ਼ ਮੂਵੀ ਬਣੀ ਹੈ ਇਹ ਨਰਿੰਦਰ ਮੋਦੀ ਦੀ ਬਾਇਓਗ੍ਰਾਫੀ ਬਣੀ ਹੈ ਇਦਾਂ ਦੀ ਬਹੁਤ ਸਾਰੀ ਮੂਵੀਜ਼ ਬਣੀਆਂ ਨੇ ਉਹਨਾਂ ਦੀਆਂ ਜਿਹਦੇ ਵਿੱਚ ਉਹ ਚਾਹੁੰਦੇ ਆ ਕਿ ਝੂਠ ਨੂੰ ਸੱਚ ਕਰਕੇ ਦਿਖਾਇਆ ਜਾ ਸਕੇ ਹੂੰ ਤੇ ਕਿਉਂਕਿ ਜਿਹੜਾ ਉਸ ਪੀਰੀਅਡ ਨੂੰ ਜਾਣਦਾ ਆ ਜਿਹੜਾ ਉਸ ਪੀਰੀਅਡ ਨੂੰ ਪੰਜਾਬ ਨੇ ਉਹ ਚੀਜ਼ ਦੇਖੀ ਆ ਹੰਡਾਈ ਆ ਹੂੰ ਉਹਦੇ ਬਾਰੇ ਸਾਡੇ ਪੁਆਇੰਟ ਆਫ View ਦੇ ਨਾਲ ਅਸੀਂ ਅਗਰ ਉਹ ਚੀਜ਼ ਨੂੰ ਦਿਖਾਣਾ ਚਾਹੀਏ ਦਿਖਾਣਾ ਚਾਹੁੰਦੇ ਹੋਈਏ ਤੇ ਸਟੇਟ ਸਾਨੂੰ ਉਹ ਬਣਦੀ ਸਪੇਸ ਨਹੀਂ ਦਿੰਦੀ ਮੈਂ ਇੱਕ ਐਗਜ਼ਾਮਪਲ ਦੇ ਕੇ ਗੱਲ ਕਰਦਾ ਹੂੰ ਇੱਕ ਜਸਵੰਤ ਸਿੰਘ ਖਾਲੜਾ ਜੀ ਬਹੁਤ ਇੱਕ ਮਹਾਨ ਸ਼ਖਸੀਅਤ ਰਹੇ ਨੇ ਜਿਨ੍ਹਾਂ ਨੇ ਉਸ ਪੀਰੀਅਡ ਦੇ ਵਿੱਚ ਉਸ ਜਿਹੜੀ ਚੱਲੀ ਮੂਵਮੈਂਟ ਸੀ ਪੰਜਾਬ ਦੇ ਅੰਦਰ ਜਿਹਰੇ ਚ ਨਿਰਦੋਸ਼ੇ ਬਹੁਤ ਸਾਰੇ ਜਿਹੜੇ ਸਿੱਖ ਮਰੇ ਉਹਦੀ ਇੱਕ ਡਾਕੂਮੈਂਟਸ ਉਹਨਾਂ ਨੇ ਤਿਆਰ ਕੀਤਾ ਕਿ 26000 ਤੋਂ ਬਾਅਦ ਜਿਹੜੇ ਨੇ ਉਹ ਸਿੱਖ ਨਜਾਇਜ਼ ਮਾਰੇ ਗਏ ਉਹਦੇ ਬਾਬਤ ਇੱਕ ਮੂਵੀ ਜਿਹੜੀ ਸੀਗੀ ਬਣਨ ਜਾ ਰਹੀ ਸੀਗੀ ਤੇ ਦਿਲਜੀਤ ਦੋਸਾਂਜ ਵੱਲੋਂ ਸ਼ਾਇਦ ਮੂਵੀ ਆਣੀ ਹੈਗੀ ਹੈ ਤੇ ਉਸ ਮੂਵੀ ਵਿੱਚ ਕਿਉਂਕਿ ਸੱਚਾਈ ਦਿਖਾਣੀ ਚਾਹੀ ਉੱਤੇ ਇੰਨੇ ਕੁ ਫਿਲਟਰ ਲੱਗੇ ਇੰਨੀ ਘਰੇ ਤੇ ਕਹੋ ਐਡੀਟਿੰਗ ਹੋਈ ਕਿ ਉਹ ਮੂਵੀ ਦਾ ਵजूद ਖਤਮ ਹੋ ਗਿਆ। ਤਾਂ ਮੂਵੀ ਦਾ ਨਾਮ ਤੱਕ ਉਹਨਾਂ ਨੂੰ ਚੇਂਜ ਕਰਨਾ ਪਿਆ ਕਿਉਂਕਿ ਸਟੇਟ ਨੂੰ ਸੂਟ ਨਹੀਂ ਕਰਦੀ ਸੀਗੀ। ਹੁਣ ਜਿੱਥੇ ਹੁਣ ਇਸ ਐਮਰਜੈਂਸੀ ਮੂਵੀ ਨਾਲ ਇਸ ਨੂੰ ਅਸੀਂ ਅਗਰ ਤੁਲਨਾ ਕਰੀਏ ਤੇ ਐਮਰਜੈਂਸੀ ਮੂਵੀ ਸਟੇਟ ਆਪਣੇ ਚਸ਼ਮੇ ਚੋਂ ਦਿਖਾਉਣਾ ਚਾਹੁੰਦੀ ਆ ਕਿ ਸਿੱਖਾਂ ਦੇ ਜਿਹੜੇ ਰੋਲ ਮਾਡਲ ਨੇ ਉਹ ਟੈਰਰਿਸਟ ਨੇ ਉਹਨਾਂ ਦੀਆਂ ਐਕਟੀਵਿਟੀਆਂ ਜਿਹੜੀਆਂ ਸੀਗੀਆਂ ਉਹ ਮਨੁੱਖੀ ਅਧਿਕਾਰਾਂ ਦੇ ਮਨੁੱਖਾਂ ਦੇ ਖਾਸ ਤੌਰ ਤੇ ਹਿੰਦੂਆਂ ਦੇ ਖਿਲਾਫ ਸੀਗੀਆਂ ਤੇ ਇਹ ਵਾਇਲੇਸ਼ਨ ਕ੍ਰੀਏਟ ਕਰਕੇ ਸਿੱਖਾਂ ਦਾ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਇਸ ਮੂਵੀ ਦੇ ਜ਼ਰੀਏ ਇਹ ਸਾਨੂੰ ਇੰਜ ਲੱਗਦਾ ਕਿਉਂਕਿ ਜਿਹੜੀ ਉਹਨਾਂ ਨੇ ਉਹ ਬੰਦਿਆਂ ਨੂੰ ਲਾ ਕੇ ਉੱਥੋਂ ਜਿਹੜੀ ਬਰਸ਼ ਚਲਾਈ ਹੈ ਨਾ ਉਹਦੇ ਚ ਉਹ ਦਿਖਾਣਾ ਚਾਹੁੰਦੇ ਆ ਕਿ ਦੇਖੋ ਇਦਾਂ ਨਜਾਇਜ਼ ਲੋਕਾਂ ਨੂੰ ਲਾਇਆ ਮਾਰਿਆ ਤੇ ਨਜਾਇਜ਼ ਲੋਕਾਂ ਨੂੰ ਲਾਇਆ ਮਾਰਿਆ ਇਹਦੀ ਕੋਈ ਆਥੈਂਟੀਸਿਟੀ ਤੇ ਹੋਣੀ ਚਾਹੀਦੀ ਹੈ ਨਾ ਜੇ ਤੁਸੀਂ ਸਿਰਫ ਕਲਪਨਿਕ ਮੂਵੀ ਬਣਾ ਰਹੇ ਹੋ ਤੇ ਤੁਸੀਂ ਕਰੈਕਟਰ ਨੂੰ ਉਸ ਤਰੀਕੇ ਨਾਲ ਡਾਕੂਮੈਂਟਸ ਨਾ ਕਰੋ ਹੀ ਨਾ ਤੁਹਾਨੂੰ ਲੋੜ ਹੀ ਨਹੀਂ ਹੈ ਸਾਨੂੰ ਸਿੱਖਣ ਨੂੰ ਵਿੱਚ ਉਹਦੇ ਵਿੱਚ ਫਿੱਟ ਕਰਨ ਦੀ ਤੁਸੀਂ ਇੰਦਰਾ ਗਾਂਧੀ ਦੇ ਉੱਤੇ ਮੂਵੀ ਬਣਾਣੀ ਹੈ ਇੰਦਰਾ ਗਾਂਧੀ ਤੇ ਜੀ ਸਾਧਕੇ ਮੂਵੀ ਬਣਾਓ ਮਰ ਕਿਉਂਕਿ ਢੰਗ ਨਾ ਰਨੋਤ ਆਲਰੇਡੀ ਮੈਂਬਰ ਪਾਰਲੀਮੈਂਟ ਹੈਗੀ ਹੈ ਭੀਜਪੀ ਵੱਲੋਂ ਮੈਂਬਰ ਪਾਰਲੀਮੈਂਟ ਹੈ ਉਹਦੇ ਇੱਕੋ ਤੀਰ ਨਾਲ ਦੋ ਸ਼ਿਕਾਰ ਹੁੰਦੇ ਨੇ ਦੋਨੋਂ ਨੂੰ ਸੂਟ ਕਰਦੇ ਨੇ ਇੱਕ ਤਾਂ ਉਹ ਇੰਦਰਾ ਗਾਂਧੀ ਦਾ ਕਰੈਕਟਰ ਜਿਹੜਾ ਹੈਗਾ ਉਹਦਾ ਅਸੈਸਿਨੇਸ਼ਨ ਕਰਦੀ ਹੈ ਤੇ ਸਿੱਖ ਜਿਹੜੇ ਉਹਨੂੰ ਨਹੀਂ ਪਸੰਦਦਾ ਉਹਨਾਂ ਦਾ ਵੀ ਕਰੈਕਟਰ ਅਸੈਸਿਨੇਸ਼ਨ ਕਰਦੀ ਹੈ ਸੋ ਦੋਨੋਂ ਚੀਜ਼ਾਂ ਉਹਦੀਆਂ ਇੱਕੋ ਤੀਰ ਦੇ ਨਾਲ ਹੱਲ ਹੁੰਦੀਆਂ ਨੇ ਤੇ ਜਿੱਥੇ ਤੱਕ ਉਹਦੀਆਂ ਮਨਸ਼ਾਵਾ ਨੇ ਉਹਦੇ ਜਿੰਨਾ ਪਿੱਛੇ ਕਾਰਨਾਮੇ ਰਹੇ ਨੇ ਜਿਹਦੇ ਕਰਕੇ ਉਹਨੂੰ 에어ਪੋਰਟ ਤੇ ਚੰਡੀਗੜ੍ਹ 에어ਪੋਰਟ ਤੇ ਥੱਪੜ ਵੀ ਪਿਆ ਇਹ ਸਾਰੀਆਂ ਗੱਲਾਂ ਕਰਕੇ ਉਹਦੀ ਜਿਹੜੀ ਨਫ਼ਰਤ ਸੀ ਉਹ ਲਗਾਤਾਰ ਵੱਧਦੀ ਜਾ ਰਹੀ ਹੈ ਹੋ ਸਕਦਾ ਹੈ ਕਿ ਉਹ ਚਾਹੁੰਦੇ ਹੋਣ ਕੋਈ ਉਹਨਾਂ ਦੀ ਇਦਾਂ ਦੀ ਪਾਲਿਸੀ ਹੋਵੇ ਕਿ ਪੰਜਾਬ ਦੇ ਵਿੱਚ ਇਸ ਮੂਵੀ ਦੇ ਨਾਲ ਹੀ ਕੋਈ ਪੰਜਾਬ ਦੇ ਮਾਹੌਲ ਨੂੰ ਲਾਂਬੂ ਲਾਉਣ ਦਾ ਕੰਮ ਕੀਤਾ ਜਾਵੇ ਤੇ ਪਹਿਲੇ ਵੀ ਇਦਾਂ ਦੇ ਬਹੁਤ ਕੰਮ ਹੋਏ ਨੇ ਅਕਾਲੀਆਂ ਦੀ ਗਵਰਨਮੈਂਟ ਜਦੋਂ ਸੀਗੀ ਉਸ ਵੇਲੇ ਰਾਮ ਰਹੀਮ ਦੀ ਮੂਵੀ ਮੈਸੈਂਜਰ ਆਫ ਗੋਡ ਜਿਹੜੀ ਸੀਗੀ ਉਹਨੂੰ ਜ਼ਬਰਦਸਤੀ ਲਾਉਣ ਦੇ ਲਈ ਉਹਨਾਂ ਨੇ ਪੁਲਿਸ ਤੱਕ ਲਾ ਦਿੱਤੀਆਂ ਸੀਗੀਆਂ ਲਾਠੀ ਚਾਰਜ ਤੱਕ ਹੋਏ ਸਿੱਖਾਂ ਨੂੰ ਜੇਲ੍ਹਾਂ 'ਚ ਵੀ ਟੱਕਿਆ ਉਹਨਾਂ ਨੇ ਬੜਾ ਕੁਝ ਹੋਇਆ ਦਾ ਹੋ ਸਕਦਾ ਹੈ ਕਿ ਇੱਥੇ ਵੀ ਕੁਝ ਇਦਾਂ ਦਾ ਕਰਨਾ ਚਾਹੁੰਦੇ ਹੁਣ ਪੰਜਾਬ ਦੇ ਨਾਲ ਇਸ ਵਿਰੋਧ ਹੋ ਰਿਹਾ ਹੈ ਮੇਰੇ ਖਿਆਲ ਨਾਲ ਜਲੰਧਰ ਦੇ ਵਿੱਚ ਵੀ ਵਿਰੋਧ ਹੋਇਆ ਅਤੇ ਐਸਜੀਪੀਸੀ ਵੱਲੋਂ ਵੀ ਜਿਹੜਾ ਹੈਗਾ ਇਹ ਉਹ ਬੋਲਿਆ ਗਿਆ ਕਿ ਇਸ ਮੂਵੀ ਦੇ ਵਿੱਚ ਜੋ ਚੀਜ਼ਾਂ ਦਿਖਾਈਆਂ ਗਈਆਂ ਉਹ ਗਲਤ ਨੇ ਲੱਗਦਾ ਇਸ ਦੇ ਨਾਲ ਕੋਈ ਅਸਰ ਹੋਵੇਗਾ ਜਾਂ ਫਿਰ ਸੈਂਸਰ ਬੋਰਡ ਇਸ ਦੇ ਉੱਪਰ ਕੋਈ ਧਿਆਨ ਦੇਵੇਗੀ ਸੀਨਸ ਜਿਹੜੇ ਉਹ ਕੱਟੀ ਜਾਣਗੇ ਦੇਖੋ ਅਸੀਂ ਆਪਣਾ ਜਿਹੜਾ ਰੋਸ਼ ਪ੍ਰਦਰਸ਼ਨ ਹੈ ਨਾ ਉਹਨੂੰ ਅਸੀਂ ਦਾਖਲ ਕਰਾ ਰਹੇ ਹਾਂ ਅਸੀਂ ਉਹਦੀ ਇੱਕ ਕਹੋ ਸਾਡੀ ਜ਼ਰੂਰਤ ਸੀਗੀ ਅਸੀਂ ਉਸ ਕਰਕੇ ਉਹਨੂੰ ਕਰਨਾ ਹੀ ਕਰਨਾ ਹੈ ਇਦੇ ਵਿੱਚ ਨਾ ਦੋ ਤਰ੍ਹਾਂ ਦਾ ਨੈਰੇਟਿਵ ਸੈੱਟ ਹੁੰਦਾ ਦੇਖੋ ਇੱਕ ਤਾਂ ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਕਲੈਰਿਟੀ ਰਵੇ ਲੋਕਾਂ ਨੂੰ ਇਹ ਪਤਾ ਲੱਗੇ ਕਿ ਸਿੱਖ ਇਸ ਚੀਜ਼ ਦੀ ਵਿਰੋਧਤਾ ਕਿਉਂ ਕਰ ਰਿਹਾ ਕਿਉਂਕਿ ਜਿਹੜੀ ਸਿੱਖਾਂ ਦੇ ਸੈਂਟੀਮੈਂਟਸ ਨੇ ਉਹ ਸੰਜਨ ਸਿੰਘ ਪੰਡਰਵਾਲਾ ਦੇ ਨਾਲ ਐਜ਼ ਆ ਉਹਨਾਂ ਦੇ ਅੱਛੇ ਰੋਲ ਮਾਡਲਸ ਕਰਕੇ ਨੇ ਤੇ ਜਿਹੜੀ ਇਸ ਵੇਲੇ ਬਹੁਤ ਸਾਰੀ ਲ lobby ਇਦਾਂ ਦੀ ਵੀ ਹੋਊਗੀ ਕਿਉਂਕਿ ਮੈਂ ਹੁਣ ਹੀ ਦੇਖ ਰਿਹਾ ਕੁਝ ਬੰਦੇ ਜਿਹੜੇ ਪੰਥਦਰਦੀ ਨੇ ਉਹ ਤਾਂ ਇਸ ਮੂਵੀ ਦਾ ਵਿਰੋਧ ਕਰ ਹੀ ਰਹੇ ਨੇ ਕੁਝ ਕਾਂਗਰਸ ਦੇ ਜਿਹੜੇ ਕਹੋ 에ਜੰਟ ਨੇ ਜਾਂ ਕਾਂਗਰਸ ਦੇ ਜਿਹੜੇ ਸਮਰਥਕ ਨੇ ਜਿਹੜੇ ਪੱਗਾਂ 'ਚ ਸਿਰ ਵਸਾਈ ਫਿਰਦੇ ਨੇ ਉਹਨਾਂ ਦਾ ਵੀ ਕਿਥੇ ਨਾ ਕਿਥੇ ਇਹਦੇ ਨਾਲ ਨਾਲ ਨਾ ਜਿੰਦਾ ਮਕਸਦ ਹੱਲ ਹੋ ਰਿਹਾ ਕਿ ਉਹ ਚਾਹੁੰਦੇ ਆ ਕਿ ਇਹ ਮੂਵੀ ਜਿਹੜੀ ਆ ਉਹਨੂੰ ਰੋਕਿਆ ਜਾਵੇ ਤਾਂ ਕਿ ਜਿਹੜੀ ਇੰਦਰਾ ਗਾਂਧੀ ਹੈ ਉਹ ਜਿਨ੍ਹਾਂ ਦੀ ਰੋਲ ਮਾਡਲ ਹੈਗੀ ਆ ਉਹਦੇ ਬਾਬਤ ਵੀ ਕੋਈ ਅੱਗੇ ਡਾਕੂਮੈਂਟਸ ਜਿਹੜੇ ਨਾ ਨਾ ਮੰਨਣ ਸਾਡਾ ਇਸ ਮੂਵੀ ਦੇ ਨਾਲ ਇਸ ਤਰੀਕੇ ਦਾ ਵਿਰੋਧ ਨਹੀਂ ਹੈ ਕਿ ਇਹ ਮੂਵੀ ਜਿਹੜੀ ਹੈ ਉਹ ਇੰਦਰਾ ਗਾਂਧੀ ਦੇ ਕਰੈਕਟਰ ਦੇ ਬਾਰੇ ਨਾ ਦਿਖਾਵੇ ਜੋ ਦਿਖਾਣਾ ਚਾਹੁੰਦੇ ਆ ਉਹਦੇ ਨਾਲ ਰਿਲੇਟਡ ਦਿਖਾ ਸਕਦੇ ਆ ਮਗਰ ਸਾਨੂੰ ਸਿਰਫ ਤੇ ਸਿਰਫ ਪੱਤੀ ਜਿਹੜੀ ਗਲਤੀ ਹੈਗੀ ਆ ਉਹ ਸਾਡੇ ਸੰਜਨ ਸਿੰਘ ਪੰਡਰਾਲਾ ਦੇ ਅਗਰ ਕਰੈਕਟਰ ਉਹਦੇ ਵਿੱਚ ਉਹਨਾਂ ਨੇ ਫਿੱਟ ਕੀਤਾ ਉਹਦੇ ਤੋਂ ਜਾਂ ਸਾਡੇ ਸਿੱਖਾਂ ਦਾ ਜਿਹੜਾ ਮਾੜਾ ਅਕਸ ਦਿਖਾਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹੜਾ ਝੂਠ ਹੋਊਗਾ ਸਾਨੂੰ ਉਹਦੇ ਤੋਂ ਸਮੱਸਿਆ ਹੈ ਇਸ ਕਰਕੇ ਇਹ ਮੂਵੀ ਪੰਜਾਬ ਚ ਨਹੀਂ ਲੱਗਣ ਦਿੱਤੀ ਜਾਊਗੀ ਅਤੇ ਜੇ ਪੰਜਾਬ ਤੋਂ ਬਾਹਰੇ ਵੀ ਕਿਥੇ ਲੱਗਦੀ ਹੈ ਤੇ ਪੰਜਾਬ ਤੋਂ ਬਾਹਰੇ ਬੰਦਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਹਾਂਜੀ ਵਿਦੇਸ਼ਾਂ ਵਿੱਚ ਜਿਹੜੀ ਗੱਲ ਹੈਗੀ ਆ ਵਿਦੇਸ਼ਾਂ ਵਿੱਚ ਵੀ ਨਾ ਲੱਗੇ ਤੇ ਔਨ ਡਾਕੂਮੈਂਟ ਜਿੱਦਾਂ ਬਹੁਤ ਸਾਰੇ ਪੋਰਟਲਸ ਬਣ ਗਏ ਹੋਏ ਆ ਔਨਲਾਈਨ ਵੈਬਸਾਈਟਸ ਹੈਗੀਆਂ ਉਹਨਾਂ ਤੇ ਨਾ ਲੱਗਣ ਉਹਦੇ ਲਈ ਸਾਨੂੰ ਕੋਈ ਕਾਨੂੰਨੀ ਜਦੋਜਹਿਦ ਕਰਨੀ ਪੈਂਦੀ ਹੈ ਤੇ ਉਹ ਵੀ ਅਸੀਂ ਕਰਾਂਗੇ اچھا ਇੱਕ ਇਸ ਮੂਵੀ ਇਸ ਮੂਵੀ ਦੇ ਟ੍ਰੇਲਰ ਦੇ ਵਿੱਚ ਜੋ ਕੁਝ ਦਿਖ ਰਿਹਾ ਹੈ ਦੋ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ 184 ਅਤੇ ਦੂਸਰਾ ਇਮਰਜੈਂਸੀ ਇਹ ਦੋ ਚੀਜ਼ਾਂ ਇਸ ਮੂਵੀ ਦੇ ਵਿੱਚ ਫਿਟ ਕੀਤੀਆਂ ਗਈਆਂ ਨੇ ਲੱਗਦਾ ਹੈ ਇਸ ਦੇ ਪਿੱਛੇ ਵੀ ਕੋਈ ਸਾਜ਼ਿਸ਼ ਹੈ ਦੇਖੋ ਮੈਂ ਪਹਿਲੇ ਹੀ ਦੱਸਿਆ ਕਿ ਜਿਹੜੀ ਇੰਦਰਾ ਗਾਂਧੀ ਨਾਲ ਕੋਈ ਵੀ ਚੀਜ਼ ਰਿਲੇਟ ਕਰਦੀ ਦਿਖਾਈ ਜਾਊਗੀ ਨਾ ਉਹਦੇ ਵਿੱਚ ਸਿੱਖਾਂ ਦਾ ਰੋਲ ਲਾਜ਼ਮੀ ਹੋ ਜਾਊਗਾ ਕਿਉਂਕਿ ਉਹਦੀ ਜਿਹੜੀ ਮੌਤ ਹੋਈ ਨਾ ਉਹਦੇ ਵਿੱਚ ਸਿੱਖਾਂ ਦਾ ਇੱਕ ਅਹਿਮ ਰੋਲ ਹੈ ਉਹਨੂੰ ਉਹ ਅਗਰ ਇੰਦਰਾ ਗਾਂਧੀ ਦੀ ਡਾਕੂਮੈਂਟਰੀ ਕ੍ਰੀਏਟ ਕ੍ਰੀਏਟ ਕਰਨ ਦਾ ਨਾਮ ਰੱਖਿਆ ਹੈਗਾ ਇਮਰਜੈਂਸੀ ਉਹ ਫਿਰ ਉਹ ਇਸ ਕਰਕੇ ਰੱਖਿਆ ਕਿਉਂਕਿ ਜਿਹੜੀ ਇੰਦਰਾ ਗਾਂਧੀ ਦੀ ਪਰਸਨੈਲਿਟੀ ਜਿਹੜਾ ਉਹਦਾ ਉਸ ਵੇਲੇ ਸਭ ਤੋਂ ਵੱਡਾ ਅਕਸ ਬਾਹਰ ਆਇਆ ਜਿਸ ਦੇ ਕਰਕੇ ਉਹ ਬਹੁਤ ਜ਼ਿਆਦਾ ਮਸ਼ਹੂਰ ਹੋਈ ਉਹਦੇ ਲਈ ਮੇਨ ਐਮਰਜੈਂਸੀ ਦਾ ਬੜਾ ਵੱਡਾ ਰੋਲ ਹੈ ਦੇਖੋ ਕਈ ਬੰਦਿਆਂ ਨੇ ਨਾ ਐਮਰਜੈਂਸੀ ਬਾਰੇ ਇਨਫੋਰਮੇਸ਼ਨ ਵੀ ਪ੍ਰੋਪਰ ਨਹੀਂ ਲਈ ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਮਤਲਬ ਗਿਆਨ ਨਹੀਂ ਹੁੰਦਾ ਸੀ ਚਾਹੁੰਦੇ ਕਿ ਚਲੋ ਉਸ ਬਾਰੇ ਵੀ ਜ਼ਰੂਰ ਗੱਲ ਹੋਵੇ ਐਮਰਜੈਂਸੀ ਕਦੋਂ ਲੱਗੀ ਤੇ ਕਿੰਨਾ ਟਾਈਮ ਰਹੀ ਤੇ ਉਸ ਦੇ ਕੀ ਸੱਟੇ ਨਿਕਲੇ ਜਿਹੜੀ ਐਮਰਜੈਂਸੀ ਸੀ ਨਾ ਉਹ ਇੰਦਰਾ ਗਾਂਧੀ ਨੇ ਲਵਾਈ ਸੀਗੀ ਹੂੰ ਇੰਦਰਾ ਗਾਂਧੀ ਨੇ ਇਸ ਕਰਕੇ ਲਵਾਈ ਸੀਗੀ ਕਿ ਜਦੋਂ ਇੰਦਰਾ ਗਾਂਧੀ 1975 ਤੋਂ ਪਹਿਲਾਂ ਜਦੋਂ ਜਿੱਤਦੀ ਹੈ ਨਾ ਉਹਨੂੰ ਉਹਦੇ ਵਿਰੋਧੀਆਂ ਵੱਲੋਂ ਇਹ ਦੱਸਿਆ ਜਾ ਰਿਹਾ ਹੁੰਦਾ ਹੈ ਕਿ ਇਹ ਨਜਾਇਜ਼ ਢੰਗ ਨਾਲ ਜਿਹੜੀ ਹੈ ਸੱਤਾ ਤੇ ਕਾਬਜ਼ ਹੋਈ ਹੈ ਹੂੰ ਤੇ ਉਹਦਾ ਵਿਰੋਧ ਹੋ ਜਾਂਦਾ ਹੈ ਉਹਦਾ ਵਿਰੋਧ ਇੰਨੇ ਵੱਡੇ ਪੱਧਰ ਤੇ ਹੁੰਦਾ ਹੈ ਕਿ ਉਹਦਾ ਹਾਈ ਕੋਰਟ ਵਿੱਚ ਜਦੋਂ ਕੇਸ ਜਾਂਦਾ ਹੈ ਉਸ ਕੇਸ ਦੇ ਵਿੱਚ ਉਹ ਹਾਰ ਜਾਂਦੀ ਹੈ ਤੇ ਉਹਦੇ ਤੇ ਰੋਕ ਲੱਗ ਜਾਂਦੀ ਹੈ ਜਿਸ ਤੋਂ ਬਾਅਦ ਉਹ ਐਮਰਜੈਂਸੀ ਲਾ ਦਿੰਦੀ ਹੈ ਐਮਰਜੈਂਸੀ 1975 ਚ ਲੱਗਦੀ ਹੈ 1976 ਤੱਕ ਲੱਗੀ ਰਹੀ ਨਹੀਂ ਲਗਭਗ 19 ਮਹੀਨੇ ਐਮਰਜੈਂਸੀ ਰਹੀ ਪੰਜਾਬ ਚ ਲੱਗੀ ਹੋ ਇਸ ਬਾਰੇ ਲੋਕਾਂ ਨੂੰ ਇਨਫੋਰਮੇਸ਼ਨ ਜਿਹੜੀ ਸੀਗੀ ਉਹ ਪੂਰੀ ਕਲੀਅਰ ਨਹੀਂ ਸੀਗੀ ਚਲੋ ਉਹ ਵੀ ਇਸ ਵੀਡੀਓ ਦੇ ਨਾਲ ਹੀ ਉਹਨਾਂ ਨੂੰ ਕਲੀਅਰ ਹੋ ਜੂਗੀ ਦੂਸਰੀ ਗੱਲ ਸੀਗੀ ਕਿ ਜਦੋਂ ਉਸ ਤੋਂ ਬਾਅਦ ਇਲੈਕਸ਼ਨਸ ਹੁੰਦੀਆਂ ਇੰਦਰਾ ਗਾਂਧੀ ਬੜੀ ਬੁਰੀ ਤਰੀਕੇ ਨਾਲ ਹਾਰਦੀ ਹੈ ਕਾਂਗਰਸ ਬਹੁਤ ਬੁਰੀ ਤਰੀਕੇ ਨਾਲ ਹਾਰਦੀ ਹੈ ਫਿਰ ਨਾ ਕਿੱਥੇ ਨਾ ਕਿੱਥੇ ਜਿਹੜਾ ਉਹਦਾ ਰੋਲ ਇਮੀਡੀਏਟ ਅਗਲੇ ਚੋਣਾਂਾਂ ਦੇ ਵੇਲੇ ਜਦੋਂ ਦਿਖਾਇਆ ਗਿਆ ਉਦੋਂ ਤੱਕ ਉਹਨੇ ਇੱਕ ਸੈੱਟ ਕਰ ਲਿਆ ਸੀ ਆਪਣਾ ਰੋਲ ਸੈੱਟ ਕਰ ਲਿਆ ਸੀਗਾ ਸਿਆਸਤ ਨੂੰ ਲੈ ਕੇ ਕਿ ਕਿੱਦਾਂ ਦਾ ਲੋਕਾਂ ਨੂੰ ਕਰਦਾਰ ਪਸੰਦ ਹੈ ਫਿਰ ਉਹ ਇੱਕ ਗਿਣਤੀ ਚ ਜਿਰਤਦੀ ਹੈ ਜਿੱਤਣ ਤੋਂ ਬਾਅਦ ਉਹ ਸਿੱਖਾਂ ਨੂੰ ਇੱਕ ਦੋਸ਼ੀ ਦਿਖਾ ਕੇ ਜਾਂ ਆਪਣਾ ਦੁਸ਼ਮਣ ਦਿਖਾ ਕੇ ਬਹੁਤ ਜ਼ਿਆਦਾ ਹਾਈਲਾਈਟਸ ਹੋ ਜਾਂਦੀ ਹੈ ਇਹਨਾਂ ਪੀਰੀਅਡ ਦੇ ਵਿੱਚ ਦੇਖੋ ਇਹਨਾਂ ਕੁਝ ਹੁੰਦਾ ਆ ਕਿ ਉਹਦੀ ਉਹ ਮੌਤ ਦਾ ਕਾਰਨ ਬਣ ਜਾਂਦਾ ਕਿਉਂਕਿ ਉਹਨੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਹੁੰਦਾ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਉਹਦੇ ਸਿੱਖ ਜਿਹੜੇ ਨੇ ਉਹਨੂੰ ਉਹਤੇ ਬਦਲਾ ਲੈਣ ਦੇ ਲਈ ਉਤਾਰੂ ਹੋ ਜਾਂਦੇ ਆ ਉਹ ਉਹਨੂੰ ਸੋਦਾ ਲਾ ਦਿੰਦੇ ਆ ਸੋਦਾ ਲਾਉਣ ਤੋਂ ਬਾਅਦ ਦਿੱਲੀ ਸਿੱਖ ਕਤਲੇਆਮ ਹੁੰਦੇ ਆ ਤੇ ਇਹ ਸਾਰੀਆਂ ਚੀਜ਼ਾਂ ਰਿਲੇਟ ਕਰਦੀਆਂ ਉਸ ਤੋਂ ਬਾਅਦ ਫਿਰ ਕਾਂਗਰਸ ਦੁਬਾਰਾ ਇਲੈਕਸ਼ਨ ਚ ਬੜੀ ਵੱਡੀ ਜਿੱਤ ਨਾਲ ਜਿੱਤਦੀ ਹੈ ਹਾਂ ਉਸ ਲਈ ਕਾਂਗਰਸ ਜਦੋਂ 1985 ਦੀ ਇਲੈਕਸ਼ਨ ਹੁੰਦੀਆਂ ਤੇ ਲਗਭਗ 400 ਪਲੱਸ ਸੀਟ ਤੋਂ ਵੀ ਵੱਧ ਵੋਟ ਜਿਹੜੀਆਂ ਸੀਟਸ ਤੋਂ ਜਿੱਤ ਜਾਂਦੀ ਹੈ ਤੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿੱਥੇ ਮਤਲਬ ਇੰਦਰਾ ਗਾਂਧੀ ਨੂੰ ਉਹਨਾਂ ਦਾ ਰੋਲ ਮਾਡਲ ਸੈੱਟ ਕਰਕੇ ਦਿੰਦੇ ਆ ਇੰਦਰਾ ਗਾਂਧੀ ਨੂੰ ਉਸ ਤੋਂ ਬਾਅਦ ਇੰਨਾ ਵੱਡਾ ਖਿਤਾਬ ਮਿਲਿਆ ਕਿ ਜਿਹੜੇ ਆਪੋਜੀਸ਼ਨ ਚ ਬੰਦੇ ਉਹਦਾ ਵਿਰੋਧ ਕਰਦੇ ਸੀ ਐਮਰਜੈਂਸੀ ਦਾ ਉਹਨਾਂ ਨੇ ਹੀ ਉਸ ਨੂੰ ਦੁਰਗਾ ਦਾ ਖਿਤਾਬ ਤੱਕ ਦਿੱਤਾ ਸੋ ਇੰਦਰਾ ਗਾਂਧੀ ਨੂੰ ਦੁਰਗਾ ਦਾ ਖਿਤਾਬ ਦੇਣ ਵਾਲੇ ਲੋਕ ਤੇ ਜਿਹੜੇ ਬੰਦੇ ਉਹ ਇਸ ਮੂਵੀ ਦੇ ਜ਼ਰੀਏ ਆਪਣੀ ਪੜਾਅਸ ਕੱਢਣਾ ਚਾਹੁੰਦੇ ਆ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਸਿੱਖ ਸਮਝਦਾ ਹੋਇਆ ਇਹ ਮੂਵੀ ਚਾਹੁੰਦਾ ਹੈ ਕਿ ਨਾ ਲੱਗੇ ਜਿਹੜੀਆਂ ਮੂਵੀਆਂ ਅੱਗੇ ਵੀ ਇਦਾਂ ਦੀਆਂ ਕਈ ਬਣੀਆਂ ਨੇ ਜਿਹਨੀਆਂ ਜਿਹੜੀਆਂ ਨਹੀਂ ਲੱਗਣੀ ਚਾਹੀਦੀਆਂ ਸੀ ਨਹੀਂ ਲੱਗਣ ਦਿੱਤੀਆਂ ਤੇ ਇਹ ਵੀ ਮੂਵੀ ਪੰਜਾਬ 'ਚ ਨਹੀਂ ਲੱਗੂਗੀ ਅੱਛਾ ਤੁਹਾਨੂੰ ਇਸ ਵਕਤ ਇੱਕ ਸਵਾਲ ਬੜਾ ਆਰਡਰ ਮਤਲਬ ਲੋਕ ਬਾਰ-ਬਾਰ ਪੁੱਛ ਰਹੇ ਨੇ ਚਰਚਾ ਦੇ ਵਿੱਚ ਵੀ ਹੈ ਕਿ ਕੰਗਨਰ ਨੋਜ ਜੜੀ ਹੈ ਉਹ ਸੈਕੰਡ ਇੰਦਰਾ ਗਾਂਧੀ ਹੈਗੀ ਹੈ ਇਸ ਸੀਨ ਨੂੰ ਕਿਸਨੇ ਦੇਖੋ ਸੈਕਿੰਡ ਇੰਦਰਾ ਗਾਂਧੀ ਆ ਹੋਵੇ ਬੇਸ਼ੱਕ ਜੇ ਉਹਨੂੰ ਸੂਟ ਕਰਦਾ ਹੈ ਉਹ ਕਰਕੇ ਵੇਖ ਲਵੇ ਦੇਖੋ ਜੇ ਕਿਸੇ ਨੂੰ ਕੋਈ ਸੂਟ ਕਰਦਾ ਹੋਵੇ ਨਾ ਮੈਨੂੰ ਹੁਣ ਜਿੱਦਾਂ ਮਨ ਲੋ ਮੇਰਾ ਕੋਈ ਰੋਲ ਮਾਡਲ ਆ ਮੈਨੂੰ ਕੋਈ ਆਈਡੀਲ ਆ ਮੇਰਾ ਮੈਂ ਉਹਨੂੰ ਪਸੰਦ ਕਰਦਾ ਉਹਦੇ ਵਾਂਗ ਕਰਨ ਦੇ ਲਈ ਮੈਨੂੰ ਵੀ ਪਤਾ ਮੇਰਾ ਲੈਵਲ ਹੋਣਾ ਚਾਹੀਦਾ ਮੈਂ ਉਹਨੂੰ ਹੂ ਬੂ ਨਿਭਾਉਣ ਦੇ ਲਈ ਪੂਰਾ ਯਤਨ ਕਰੂੰਗਾ ਤੇ ਜੇ ਉਹਨੂੰ ਲੱਗਦਾ ਕਿ ਉਹ ਸੈਕੰਡ ਉਹਦਾ ਦੀਂਦਰਾ ਬਣਨਾ ਚਾਹੁੰਦੀ ਹੈ ਤੇ ਉਹ ਕਰਕੇ ਵੇਖ ਲਵੇ ਮੈਂ ਤੁਹਾਡੇ ਸਵਾਲ ਦੇ ਉੱਤੇ ਹੀ ਪੁੱਛਿਆ ਸੀਗਾ ਤੁਹਾਨੂੰ ਇਹ ਸਵਾਲ ਕਿਉਂਕਿ ਤੁਸੀਂ ਕਿਹਾ ਸੀਗਾ ਕਿ ਇੰਦਰਾ ਗਾਂਧੀ ਦਾ ਜੋ ਕਿਰਦਾਰ ਰਿਹਾ ਜਾਂ ਫਿਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖਾਂ ਨੂੰ ਮਾਣਾ ਦਿਖਾ ਕੇ ਜਿਹੜਾ ਆਪਣੇ ਕਿਰਦਾਰ ਨੂੰ ਉੱਪਰ ਚੱਕਿਆ ਤਾਂ ਲੱਗਦਾ ਹੈ ਕਿ ਉਹ ਸੈਕੰਡ ਬਣ ਸਕਦੇ ਨੇ ਇਸ ਤਰੀਕੇ ਨਾਲ ਜਿਸ ਤਰੀਕੇ ਦੇ ਨਾਲ ਦੇਖੋ ਮੈਨੂੰ ਇਹ ਤਾਂ ਲੱਗਦਾ ਹੈ ਕਿ ਉਹ ਇਸ ਕਰਕੇ ਕਰ ਰਹੀ ਹੈ ਕਿ ਹਿਮਾਚਲ ਦੀ ਘਟੋਕਟ ਸੀਐਮ ਤੇ ਉਹ ਜਰੂਰ ਲੱਗ ਜਾਵੇ ਕਿਉਂਕਿ ਉਹਨੂੰ ਇਦਾਂ ਲੱਗਦਾ ਹੈ ਕਿ ਸ਼ਾਇਦ ਲੋਕ ਉਹਨੂੰ ਇਸ ਚੀਜ਼ ਕਰਕੇ ਪਸੰਦ ਕਰਦੇ ਨੇ ਕਿ ਉਹ ਬਹੁ ਗਿਣਤੀ ਘਟ ਗਿਣਤੀਆਂ ਨੂੰ ਉਦਾਂ ਹੀ ਨਹੀਂ ਪਸੰਦ ਕਰਦੀ ਜਿੱਦਾਂ ਉਹਦੇ ਪਿਛਲੇ ਜਿਹੜਾ ਨੂੰ ਆਈਡਲਸ ਉਹ ਮੰਦੀ ਆ ਉਹ ਨਹੀਂ ਕਰਦੇ ਰਹੇ ਕਿਉਂਕਿ ਇਹ ਜਿਹੜਾ ਕਰੈਕਟਰ ਹੈ ਨਾ ਤੰਗਣਾ ਰਣੌਤ ਇਹ ਕਿਉਂਕਿ ਇਦਾਂ ਦਾ ਕਰੈਕਟਰ ਆਪਣੇ ਜਿਹੜੇ ਆਧਾਰਿਆਂ ਨੂੰ ਯੂਜ਼ ਕਰਕੇ ਆਪਣੇ ਅੰਦਰ ਦੀ ਪੜਾਅਸ ਕੱਢ ਕੇ ਆਪਣੇ ਬੰਦੇ ਨੂੰ ਸਹੀ ਸਾਬਤ ਕਰਨ ਦੇ ਵਿੱਚ ਪੂਰਾ ਜਿਹੜਾ ਕਹਿੰ ਲੋ ਬੰਦਾ ਰੋਲ ਅਦਾ ਕਰਤਾ ਰਿਹਾ ਇਹ ਦੇਖੋ ਇਹ ਨਹੀਂ ਇੱਕ ਇੰਟਰਵਿਊ ਬੜੀ ਚਰਚਾ ਚ ਰਹੀ ਸੀ ਕਿ ਜਿੱਥੇ ਇਹਨੇ ਬੋਲਿਆ ਸੀਗਾ ਕਿ ਭਾਰਤ ਆਜ਼ਾਦ ਹੀ 2014 ਚ ਹੋਇਆ ਤੇ ਜਿਹੜੀ ਇਹਦੀ ਇਸ ਤਰੀਕੇ ਦੀ ਮਾਨਸਿਕਤਾ ਨਾ ਜਿਹਦੇ ਵਿੱਚ ਇਹ ਦੱਸਣਾ ਚਾਹੁੰਦੀ ਹੈ ਕਿ ਉਸ ਤੋਂ ਪਹਿਲੇ ਭਾਰਤ ਜਿਹੜਾ ਗੁਲਾਮ ਹੀ ਸੀਗਾ ਤੇ ਕਾਂਗਰਸ ਨੇ ਜਿਹੜਾ ਕੁਝ ਕੀਤਾ ਉਹਨੂੰ ਉਹ ਗਿਣਤੀ ਚ ਨਹੀਂ ਗਿਣਦੀ ਤੇ ਸਾਰੇ ਮਨਸੂਬੇ ਨਾ ਔਰ ਇਸ ਫਿਲਮ ਦੇ ਜ਼ਰੀਏ ਪੂਰੇ ਹੁੰਦੇ ਆ ਤੇ ਲੋਕਾਂ ਨੂੰ ਉਹ ਦੱਸਣਾ ਚਾਹੁੰਦੀ ਹੈ ਕਿ ਦੇਖੋ ਮੈਂ ਇਸ ਤਰੀਕੇ ਦੀ ਸੋਚ ਰੱਖਦੀ ਆ ਤੇ ਜੇ ਤੁਹਾਨੂੰ ਇਦਾਂ ਦੀ ਸੋਚ ਪਸੰਦ ਆ ਤੇ ਮੈਨੂੰ ਆਪਣਾ ਆਗੂ ਚੁਣੋ ਤੇ ਹੋ ਸਕਦਾ ਹਿਮਾਚਲ ਦੀ ਸੀਐਮ ਤੱਕ ਦਾ ਲੈਵਲ ਤਾਂ ਉਹ ਸ਼ਾਇਦ ਕਰ ਲਵੇ ਕਿਸੇ ਤਰੀਕੇ حاصل ਕਰ ਲਵੇ ਪਰ ਇਸੇ ਸਵਾਲ ਲੋਕ ਪੁੱਛ ਰਹੇ ਨੇ ਕਿ ਭਈ ਇਹ ਬੀਜੇਪੀ ਸਪான்ਸਰ ਫਿਲਮ ਹੈਗੀ ਹੈ ਬੀਜੇਪੀ ਵੱਲੋਂ ਇਹ ਸਾਰਾ ਕੁਝ ਜੜਾਇਓ ਫਿਲਮ ਦੇ ਵਿੱਚ ਚੋਕਾ ਗਿਆ ਹੈਗਾ ਤੇ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਐਕਚੁਅਲ ਵਿੱਚ ਇਹ ਬੀਜੇਪੀ ਪ੍ਰੋ ਹੈ ਪਰ ਦੂਸਰੇ ਪਾਸੇ ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਸ਼ਾਇਦ ਜਲੰਧਰ ਦੇ ਉਹ ਸਾਬਕਾ ਮੰਤਰੀ ਰਹੇ ਨਮਰਨਜਨ ਕਾਲਿਆ ਖੋਰੀ ਉਹ ਕਹਿੰਦੇ ਨੇ ਕਿ ਭਾਵੇਂ ਉਹ ਐਮਪੀ ਨੇ ਪਰ ਜਿਹੜਾ ਹੈਗਾ ਉਹ ਉਹ ਭਾਜਪੀ ਦਾ ਕਿਸੇ ਵੀ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਕੋਈ ਰੋਲ ਨਹੀਂ ਕੋਈ ਉਹ ਹੈ ਨਹੀਂ ਦੇਖੋ ਇਹ ਉਹਨਾਂ ਦੀ ਸਪਸ਼ਟੀਕਰਨ ਦੇਣ ਦੇ ਨਾਲ ਇਹ ਗੱਲ ਸਾਬਤ ਨਹੀਂ ਹੁੰਦੀ ਹੈ ਕਿ ਇਹ ਜੇ ਇਹ ਕਿਹਦੇ ਵੱਲੋਂ ਸਪਾਂਸਰਡ ਹੈ ਇਹ ਫਿਲਮ ਦੇ ਇਹਨਾਂ ਨੂੰ ਫਾਇਦੇ ਪਹੁੰਚਣੇ ਆ ਕਿਉਂਕਿ ਜਦੋਂ ਸੰਜਨੈਤ ਸਿੰਘ ਪਿੰਡਰ ਵਾਲੇ ਮੈਂ ਐਗਜ਼ਾਮਪਲ ਦੇ ਕੇ ਗੱਲ ਕਰਨ ਲੱਗਾ ਜਿੱਦਾਂ ਉਹ ਸੰਜਨੈਤ ਰੈਸਿੰਗ ਪਿੰਡਰ ਵਾਲਾ ਨੂੰ ਸੈੱਟ ਕਰਦੇ ਆ ਕਿ ਜੇ ਉਹਨਾਂ ਨੂੰ ਇੰਨੀ ਸਪੇਸ ਰਹੀ ਤੇ ਉਸ ਕਰਕੇ ਉਹਨਾਂ ਦੇ ਵੱਲੋਂ ਸਪਾਂਸਰਡ ਸੀਗੇ ਉਹਨਾਂ ਵੱਲੋਂ ਤਿਆਰ ਕੀਤੇ ਬੰਦੇ ਸੀਗੇ ਉਹ ਇਹਦਾ ਅਨੁਮਾਨ ਲਾਉਂਦੇ ਨੇ ਨਾ ਤੇ ਲੋਕ ਆਪੇ ਨੂੰ ਮਨ ਲਾ ਲਣਗੇ ਕਿ ਜਿਹੜੀ ਐ ਮੂਵੀ ਹੈਗੀ ਆ ਉਹ ਕਿਹਨਾਂ ਦੇ ਵੱਲੋਂ ਸਪான்ਸਰਡ ਆ ਕਿਹਨਾਂ ਬੰਦਿਆਂ ਨੇ ਉਹਦੇ ਪਿੱਛੇ ਜਿਹੜਾ ਇਹ ਸਾਰੀ ਤਾਕਤ ਝੋਕੀ ਨੂੰ ਲਵਾਉਣ ਦੇ ਲਈ ਤੇ ਕਿਹੜੇ ਬੰਦੇ ਚਾਹੁੰਦੇ ਸੀਗੇ ਕੀ ਦਿਖਾਣਾ ਚਾਹੁੰਦੇ ਸੀਗੇ ਉਹ ਮੂਵੀ ਆਨਲਾਈਨ ਤੋਂ ਸਾਰਾ ਕੁਝ ਕਲੀਅਰ ਹੋ ਜਾਊਗਾ ਸਮਝਦਾਰ ਨਹੀਂ ਇੰਨੇ ਜਿੰਨੇ ਤੁਸੀਂ ਕਹਿ ਰਹੇ ਹੋ ਕਿ ਸਮਝ ਜਾਣਗੇ ਦੇਖੋ ਪੰਜਾਬ ਦੇ ਲੋਕ ਤੇ ਸਮਝਦੇ ਨੇ ਨਾ ਇਸ ਕਰਕੇ ਸਾਨੂੰ ਆਪਣੇ ਬੰਦਿਆਂ ਤੱਕ ਤੇ ਇਹ ਗੱਲ ਕਲੀਅਰ ਕਰਨੀ ਬਣਦੀ ਹੈ ਕਿ ਸਾਡੇ ਬੰਦਿਆਂ ਨੂੰ ਇਸ ਫਿਲਮ ਦੇ ਵਿੱਚ ਇਤਰਾਜ਼ ਸਿਰਫ ਇਹੀ ਹੈ ਕਿ ਸਾਡੇ ਸਿੱਖਾਂ ਦੇ کردار ਕੁਸ਼ੀ ਨਾ ਕੀਤੀ ਜਾਵੇ। ਹੂੰ। ਇੰਦਰਾ ਗਾਂਧੀ ਨਾਲ ਜੁੜੀਆਂ ਝੂਠੀਆਂ ਸੱਚੀਆਂ ਜੋ ਉਹਨਾਂ ਨੂੰ ਤੋਂ ਤਾ ਲਾਣੀ ਆ ਉਹ ਲਾ ਸਕਦੇ ਨੇ। ਮਗਰ ਇਹ ਸਟੇਟ ਸਪੌਂਸਰਡ ਮੂਵੀ ਹੈ। ਹੂੰ। ਇਹਦੇ ਪਿੱਛੇ ਉਹਨਾਂ ਦੀ ਮਨਸ਼ਾ ਬਿਲਕੁਲ ਕਲੀਅਰ ਹੈ ਕਿ ਉਹ ਚਾਹੁੰਦੇ ਨੇ ਦਿਖਾਣਾ ਦੁਨੀਆ ਨੂੰ ਕਿ ਆਪਾਂ ਕੀ ਸੋਚਦੇ ਆ। ਸਿੱਖ ਕਿੱਦਾਂ ਦੇ ਲੋਕ ਨੇ। ਇੰਦਰਾ ਗਾਂਧੀ ਜਾਂ ਕਾਂਗਰਸ ਦਾ ਕਿੱਦਾਂ ਦਾ ਰੋਲ ਰਿਹਾ। ਐਮਰਜੈਂਸੀ ਕਿਹੜੇ ਹਾਲਾਤਾਂ 'ਚ ਲੱਗਦੀ ਹੈ ਜੇ ਹਾਲਾਤ ਬਣਾ ਕੇ ਐਮਰਜੈਂਸੀ ਲਾਣੀ ਹੋਵੇ ਉਹਦੀ ਵੀ ਤਿਆਰੀ ਨਾਲ ਨਾਲ ਕਰ ਰਹੇ ਆ ਮੈਨੂੰ ਇਹ ਵੀ ਦਿਖਦਾ ਕਿਉਂਕਿ ਹਾਲਾਤ ਇਦਾਂ ਦੇ ਵੀ ਬਣਾਏ ਜਾ ਰਹੇ ਨੇ ਬਹੁਤ ਸਾਰੀਆਂ ਸਟੇਟ ਡਿਸਟਰਬ ਨੇ ਤੁਸੀਂ ਉੱਤੋਂ ਦੀ ਸ਼ੁਰੂ ਹੋ ਜਾਓ ਜਿੱਥੋਂ ਦੀ ਭਾਰਤ ਸ਼ੁਰੂ ਹੁੰਦਾ ਤੁਸੀਂ ਥੱਲੇ ਤੱਕ ਚੱਲ ਜਾਓ ਤੁਹਾਨੂੰ ਸਟੇਟ ਕੋਈ ਇਦਾਂ ਦੀ ਦਿਖਣੀ ਨਹੀਂ ਜਿਹੜੀ ਡਿਸਟਰਬ ਨਹੀਂ ਹੈਗੀ ਹੈ ਸਟੇਟ ਸਾਰੀਆਂ ਡਿਸਟਰਬ ਨੇ ਹਾਲਾਤ ਇਦਾਂ ਦੇ ਨੇ ਕਿ ਪੜੋਸੀ ਮੁਲਕ ਦੇ ਲੋਕ ਤੱਕ ਮਤਲਬ ਭੱਜਣ ਲੱਗ ਗਏ ਆ ਇਹ ਆਪਣੇ ਆਪ ਨੂੰ ਸਾਬਤ ਕਰਨ ਦੇ ਲਈ ਮਤਲਬ ਕਿੱਥੇ ਤੱਕ ਝੁਕ ਚੁਕੇ ਆ ਤੁਸੀਂ ਦੇਖਦੇ ਹੀ ਰਹਿੰਦੇ ਆ ਮੀਡੀਆ ਦੇ ਵਿੱਚ ਸੋਸ਼ਲ ਮੀਡੀਆ ਦੇ ਨਿਊਜ਼ ਚੈਨਲਾਂ 'ਚ ਕੀ ਹਾਲਾਤ ਨੇ ਸੋ ਸਾਨੂੰ ਪਤਾ ਆ ਕਿ ਕਿਤੇ ਨਾ ਕਿਤੇ ਸਟੇਟ ਸਪான்ਸਰਡ ਆ ਉਹਨਾਂ ਨੂੰ ਆਪਣੀ ਸੱਤਾ ਬਚਾਉਣ ਦੇ ਲਈ ਕਿਤੇ ਇਹਨਾਂ ਚੀਜ਼ਾਂ ਦਾ ਸਹਾਰਾ ਲੈਣਾ ਪੈਂਦਾ ਤੇ ਇਹ ਸਾਰੀਆਂ ਚੀਜ਼ਾਂ ਇਹੋ ਜਿਹੇ ਲੋਕ ਕੰਗਰਾਂ ਨਰੌਤ ਵਰਗੇ ਬੈਡ ਕੈਰੈਕਟਰ ਇਹ ਚਾਹੁੰਦੇ ਆ ਕਿ ਆਪਾਂ ਇੱਕ ਗਿਣਤੀ ਨੂੰ ਵਰਗਲਾ ਕੇ ਆਪਣਾ ਮਕਸਦ ਹੱਲ ਕਰ ਲਈਏ ਕਿਉਂਕਿ ਖੁਦ ਇਹਨੇ ਯੋਗ ਹੀ ਹੁੰਦੇ ਨਹੀਂ ਤੇ ਕਿਸੇ ਨੂੰ ਭੜਕਾ ਕੇ ਆਪਣਾ ਉਹ ਲੋ ਸਿੱਧਾ ਕਰਨਾ ਚਾਹੁੰਦੇ ਬਸ ਮੇਰਾ ਆਖਰੀ ਸਵਾਲ ਹੈ ਜੇਕਰ ਫਿਲਮ ਅਮਰਜੈਂਸੀ ਪੰਜਾਬ ਦੇ ਵਿੱਚ ਲੱਗਦੀ ਹੈ ਤੇ ਕੀ ਪੰਜਾਬ ਦੇ ਲੋਕਾਂ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ ਨਹੀਂ ਦੇਖਣੀ ਚਾਹੀਦੀ ਇਹ ਫਿਲਮ ਪੰਜਾਬ ਚ ਕਦੀ ਲੱਗੂਗੀ ਨਹੀਂ ਜੀ ਇਹ ਲੱਗ ਹੀ ਨਹੀਂ ਸਕਦੀ ਇਹ ਪੰਜਾਬ ਤੋਂ ਬਾਹਰੇ ਦੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਕਿ ਉੱਥੇ ਉਹ ਨਾ ਲੱਗਣ ਦੇਣ ਹੂੰ ਤੇ ਬਾਹਰਲੇ ਮੁਲਕਾਂ ਦੀ ਵੀ ਫਿਲਮ ਨਹੀਂ ਲੱਗੂਗੀ ਕਿਉਂਕਿ ਜਿਸ ਤਰੀਕੇ ਦੇ ਨਾਲ ਨਾ ਕਾਂਗਰਸ ਇਸ ਦੇ ਉੱਪਰ ਰਿਐਕਟ ਕਰ ਰਹੀ ਹੈ ਨਾ ਆਮ ਆਦਮੀ ਪਾਰਟੀ ਰਿਐਕਟ ਕਰ ਰਹੀ ਹੈ ਤੇ ਨਾ ਹੀ ਕੋਈ ਹੋਰ ਪੋਲਿਟੀਕਲ ਪਾਰਟੀ ਰਿਐਕਟ ਕਰ ਰਹੀ ਹੈ ਤੁਹਾਨੂੰ ਲੱਗਦਾ ਕਿ ਜੇਕਰ ਪੰਜਾਬ ਦੇ ਵਿੱਚ ਲੱਗ ਜਾਂਦੀ ਕਿਉਂਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਵਿਰੋਧ ਹੋ ਰਿਹਾ ਪਰ ਕਈ ਹਿੱਸਿਆਂ ਦੇ ਵਿੱਚ ਇਸ ਦਾ ਵਿਰੋਧ ਨਹੀਂ ਵੀ ਹੋ ਰਿਹਾ ਜੇਕਰ ਪੰਜਾਬ ਦੇ ਵਿੱਚ ਲੱਗਦੀ ਹੈ ਕਿ ਦੇਖਣਾ ਚਾਹੀਦਾ ਹੈ ਨਹੀਂ ਦੇਖਣਾ ਚਾਹੀਦਾ ਕਾਂਗਰਸ ਦਾ ਵਿਰੋਧ ਨਹੀਂ ਹੋ ਰਿਹਾ ਮੈਂ ਗੱਲ ਤੋਂ ਸਹਿਮਤ ਨਹੀਂ ਹਾਂਗਾ ਕਾਂਗਰਸ ਇਸ ਫਿਲਮ ਦੀ ਫਿਲਮ ਦਾ ਵਿਰੋਧ ਨਹੀਂ ਮੈਂ ਨਹੀਂ ਮੰਨਦਾ ਸਿੱਧਾ ਮੈਂ ਸਹਿ ਪੱਗਾਂ ਵਾਲੇ ਉਹਨਾਂ ਦੇ ਸਮਰਥਕ ਹੈਗੇ ਨੇ ਜਿਹੜੇ ਇਸ ਫਿਲਮ ਨੂੰ ਬੰਦ ਕਰਾਉਣ ਦੇ ਲਈ ਲੱਗੇ ਹੋਏ ਨੇ ਬਟ ਉਹਨਾਂ ਨੇ ਸਹਾਰਾ ਜਿਹੜਾ ਲਿਆ ਉਹ ਸਿੱਖੀ ਦਾ ਲਿਆ ਸੋ ਇਦਾਂ ਨਹੀਂ ਹੈਗਾ ਕਿ ਕਾਂਗਰਸ ਜਿਹੜਾ ਕੁਝ ਕਰ ਨਹੀਂ ਰਹੀ ਹੈ ਓਪਨ ਓਪਨ ਮਤਲਬ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਵਿਰੋਧ ਕਰੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਛਵੀ ਨੂੰ ਦਿਖਾਇਆ ਜਾ ਰਿਹਾ ਇੰਦਰਾ ਗਾਂਧੀ ਨੂੰ ਫਿਰ ਕਾਂਗਰਸ ਪਾਰਟੀ ਆਫੀਸ਼ੀਅਲ ਕਿਉਂ ਵਿਰੋਧ ਨਹੀਂ ਆਫੀਸ਼ੀਅਲ ਤਰੀਕੇ ਦੇ ਨਾਲ ਵਿਰੋਧ ਕਿਉਂ ਨਹੀਂ ਕਰਦੀ ਦੇਖੋ ਹੋ ਸਕਦਾ ਹੈ ਕਿ ਉਹਨਾਂ ਦੀ ਕਿਤੇ ਨਾ ਕਿਤੇ ਕੋਈ ਇਸ ਇਹਦੇ ਪ੍ਰਤੀ ਸਮਝੋਤਾ ਜਾਂ ਕੋਈ ਹੋਵੇ ਉਹਨਾਂ ਦੀ ਕੋਈ ਸੈਟਲਮੈਂਟ ਹੋਵੇ ਇਹ ਉਹਨਾਂ ਦੀ ਪ੍ਰੋਬਲਮ ਆ ਉਹਨਾਂ ਦੇ ਕੋਲ ਹੋਰ ਬੜੇ ਤਰੀਕੇ ਸੀਗੇ ਕਿਉਂਕਿ ਅਸੀਂ ਤਾਂ ਦੇਖ ਰਹੇ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਕਿਹੜੇ ਬੰਦੇ ਕਿਸ ਮਕਸਦ ਦੇ ਨਾਲ ਕਿਹੜੀਆਂ ਗੱਲਾਂ ਕਹਿ ਰਹੇ ਨੇ ਕਿਉਂਕਿ ਕੁਝ ਗੱਲਾਂ ਇਦਾਂ ਦੀਆਂ ਵੀ ਨੇ ਕਿ ਜਿੱਥੇ ਉਹਨਾਂ ਨੇ ਸੰਤਾਂ ਦੇ ਜਿਹੜੇ ਵਰਡ ਨੇ ਉਹਨੂੰ ਮੁੱਢੋਂ ਅਨਕਾਰ ਕੀਤਾ ਕਿ ਉਹ ਜਿਹੜੇ ਸ਼ਬਦ ਨੇ ਉਹ ਸੰਤ ਜੀ ਦੇ ਇਦਾਂ ਕਦੀ ਕਹੇ ਹੀ ਨਹੀਂ ਠੀਕ ਹੈ ਨਾ ਤੇ ਉਥੋਂ ਦੀ ਇਹ ਸਾਬਤ ਹੁੰਦਾ ਹੈ ਕਿ ਉਹ ਸਿਰਫ ਸਿੱਖ ਕਰੈਕਟਰ ਜਿਹੜੇ ਉਸ ਵੇਲੇ ਜਾ ਕੇ ਉਸ ਜਗ੍ਹਾ ਦੇ ਉੱਤੇ ਫਿਲਮ ਦਾ ਵਿਰੋਧ ਕਰ ਰਹੇ ਆ ਉਹ ਨਾ ਸਿਰਫ ਸਿੱਖਾਂ ਦੇ ਖਿਲਾਫ ਜਿਹੜੀ ਉਸ ਫਿਲਮ ਦੇ ਵਿੱਚ ਸ਼ਬਦਾਵਲੀ ਦਾ ਵਿਰੋਧ ਕਰ ਰਹੇ ਆ ਉਹ ਕਿਤੇ ਨਾ ਕਿਤੇ ਇੰਦਰਾ ਗਾਂਧੀ ਦੀ ਲੱਗੀ ਹੋਈ ਮੂਵੀ ਦਾ ਵੀ ਵਿਰੋਧ ਕਰ ਰਹੇ ਨੇ ਇਦਾਂ ਦੇ ਲੋਕ ਵੀ ਦੁਨੀਆ 'ਚ ਹੈਗੇ ਨੇ ਅੱਛਾ ਇੱਕ ਬਸ ਆਖਰੀ ਸਵਾਲ ਮੇਰਾ ਜਿਸ ਤਰੀਕੇ ਦੇ ਨਾਲ ਸੰਜਨੈਲ ਸਿੰਘ ਪਿੰਡਰਾਵਾਲੇ ਵੱਲੋਂ ਇੱਕ ਸ਼ਬਦ ਬੋਲਿਆ ਗਿਆ ਮੈਂ ਖਾਲਸਾਣ ਦੀ ਮੰਗ ਕਰਦਾ ਹਾਂ ਕਿ ਐਕਚੁਅਲ ਵਿੱਚ ਇਹ ਐਗਜ਼ਿਸਟ ਕਰਦੀ ਹੈਗੀ ਇਹ ਗੱਲ ਦੇਖੋ ਜਿਹੜੀ ਉਸ ਫਿਲਮ ਦੇ ਵਿੱਚ ਲਾਈਨ ਬੋਲੀ ਗਈ ਹੈ ਮੈਂ ਉਹ ਐਗਜ਼ੈਕਟ ਲਾਈਨ ਬੋਲ ਕੇ ਸੁਣਾਦਾ ਉਹ ਕਹਿੰਦੇ ਨੇ ਉਹ ਕਰੈਕਟਰ ਦੇ ਜ਼ਰੀਏ ਜਿਹੜਾ ਉਹਨਾਂ ਨੇ ਸ਼ਾਇਦ ਸੰਤਜੀਵ ਵਰਗਾ ਬਣਾਇਆ ਹੈ ਕਿ ਤੁਸੀਂ ਵੋਟਾਂ ਚਾਹੁੰਦੇ ਹੋ ਤੇ ਅਸੀਂ ਖਾਲਸਾਣ ਚਾਹੁੰਦੇ ਹਾਂ ਇਹਦੇ ਮਤਲਬ ਕੱਢੋ ਜੇ ਮੰਨ ਲਓ ਇਹਦੇ ਮਤਲਬ ਇਹ ਕੱਢਣੇ ਕਿ ਕਾਂਗਰਸ ਨੂੰ ਜੇ ਵੋਟਾਂ ਦਵਾ ਦਈਏ ਤੇ ਤੁਸੀਂ ਖਾਲਸਾਣ ਦੀ ਗੱਲ ਕਰੀ ਜਾਓ ਤੇ ਤੁਹਾਨੂੰ ਤੁਹਾਡਾ ਸਟੇਟ ਦੇ ਦੇਾਂਗੇ ਖਾਲਸਾਣ ਦੇ ਦੇਾਂਗੇ ਜੇ ਇਸ ਤਰੀਕੇ ਨਾਲ ਇਹ ਸੰਭਵ ਹੁੰਦਾ ਹੈ ਨਾ ਤੇ ਅੱਜ ਤੇ ਵੋਟਾਂ ਹੋ ਹੀ ਰਹੀਆਂ ਨੇ بڑے ਮੁਲਕਾਂ 'ਚ ਹੋ ਰਹੀਆਂ ਨੇ ਖਾਲਸਾਣ ਨੂੰ ਲੈ ਕੇ ਵੋਟਾਂ ਫਿਰ ਤੇ ਖਾਲਸਾਣ ਬਣ ਜਾਣਾ ਸੀਦਾ ਫਿਰ ਇਸ ਤਰੀਕੇ ਨਾਲ ਖਾਲਸਾਣ ਬਣ ਜਾਣਾ ਸੀਦਾ ਤੇ ਫਿਰ ਤਾਂ ਸਾਨੂੰ ਕੋਸਮਸਾ ਹੀ ਹੈ ਨਹੀਂ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਉਹਨਾਂ ਨੂੰ ਕਾਂਗਰਸ ਵੱਲੋਂ ਤਿਆਰ ਕੀਤਾ ਬੰਦਾ ਦਿਖਾਉਣ ਦੇ ਲਈ ਲਾਈਨ ਸੈੱਟ ਕੀਤੀ ਜਦ ਕਿ ਉਹਨਾਂ ਦੇ ਸਾਰੇ ਜਿੰਨੀਆਂ ਸਟੇਟਮੈਂਟਸ ਨੇ ਸਾਰੀਆਂ ਦੁਨੀਆਂ ਦੇ ਵਿੱਚ ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚੀਆਂ ਹੋਈਆਂ ਨੇ ਉਹਨਾਂ ਦੇ ਇੱਕ ਸਟੇਟਮੈਂਟ ਦਿਖਾਉਣ ਜਿਹਦੇ ਵਿੱਚ ਉਹ ਇਸ ਤਰੀਕੇ ਨਾਲ ਕੋਈ ਬਿਆਨ ਦਿੰਦੇ ਨੇ ਮਗਰ ਇਹ ਗੱਲ ਵੀ ਮੈਂ ਨਾਲ ਕਲੀਅਰ ਕਰਾਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਸਤਾਨ ਨੂੰ ਲੈ ਕੇ ਉਨੇ ਹੀ ਯਤਨਸ਼ੀਲ ਰਹੇ ਨੇ ਜਿੰਨੇ ਹੁਣ ਅਸੀਂ ਹ ਉਸ ਤੋਂ ਵੱਧ ਉਹਨਾਂ ਦੇ ਵੱਡੇ بڑے ਵੱਡੇ ਰੋਲ ਰਹੇ ਨੇ ਉਹਨਾਂ ਦੀ ਹੀ ਸਟੇਟਮੈਂਟ ਹੁੰਦੀ ਹੈ ਸੰਜਨ ਸਿੰਘ ਬੰਡਰਾਲੇ ਦੀ ਕਿ ਜੇ ਹੁਣ ਭਾਰਤ ਵੱਲੋਂ ਫੌਜਾਂ ਦਾ ਹਮਲਾ ਦਰਬਾਰ ਸਾਹਿਬ ਤੇ ਹੁੰਦਾ ਆ ਤੇ ਖਾਲਸਾਣ ਦੀ ਨਹੀਂ ਰੱਖੀ ਜਾਊਗੀ ਤੇ ਨਹੀਂ ਰੱਖੀ ਗਈ ਜਿਹੜੇ ਉਹ ਫੈਕਟ ਯੂਜ਼ ਕਰਦੇ ਨੇ ਕਿ ਇਹਨਾਂ ਨੇ ਸੰਜਨ ਸਿੰਘ ਬੰਡਰਾਲੇ ਨੇ ਖਾਲਸਾਣ ਦਾ ਕਦੀ ਸਮਰਥਨ ਨਹੀਂ ਕੀਤਾ ਤੇ ਕਦੀ ਵਿਰੋਧ ਵੀ ਨਹੀਂ ਕੀਤਾ ਉਹਨਾਂ ਦੀ ਸਟੇਟਮੈਂਟ ਹੁੰਦੀ ਸੀ ਕਿ ਮੈਂ ਖਾਲਸਾਣ ਦਾ ਨਾ ਮੰਗਦਾ ਨਾ ਮੈਂ ਇਹਦਾ ਵਿਰੋਧ ਕਰਦਾ ਠੀਕ ਹੈ ਨਾ ਇਹ ਸਟੇਟਮੈਂਟ ਸੀ ਉਹਨਾਂ ਦੀ ਮਗਰ ਜਦੋਂ ਤੱਕ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਇਆ ਉਹ ਸਟੇਟਮੈਂਟ ਦਾ ਵਜੂਦ ਹੈ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਉਹ ਵੀ ਸੰਤਾਾਂ ਦੀ ਹੀ ਸਟੇਟ ਸੰਤਾਾਂ ਦੀ ਹੀ ਸਟੇਟਮੈਂਟ ਹੈਗੀ ਹੈ ਕਿ ਜਿੱਦਣ ਦਰਬਾਰ ਸਾਹਿਬ ਤੇ ਹਮਲਾ ਹੋਊਗਾ ਤੇ ਖਾਲਸਾਤਨ ਦੀ ਨਹੀਂ ਰੱਖੀ ਜਾਊਗੀ ਤੇ ਨਹੀਂ ਰੱਖੀ ਗਈ ਹੈ ਤੇ ਇਸ ਚੀਜ਼ ਤੋਂ ਜਿਹੜੇ ਭਗੋੜੇ ਨੇ ਮੈਨੂੰ ਲੱਗਦਾ ਕਿਥੇ ਨਾ ਕਿਥੇ ਉਹ ਬੰਦੇ ਸਟੇਟ ਦੇ ਬੰਦੇ ਨੇ ਤੇ ਉਹਨਾਂ ਨੂੰ ਸ਼ੂਟ ਕਰਦੀ ਇਸ ਕਰਕੇ ਹੋਇਆ ਗਲਰ ਰਖ ਰਹੀ ਨੇ ਠੀਕ ਹੈ ਸ਼ੁਕਰੀਆ ਤੇ ਬਿਲਕੁਲ ਇਹ ਕਹਿਣਾ ਹੈ ਕਿ ਸਟੇਟ ਸਪான்ਸਰ ਇਹ ਮੂਵੀ ਹੈਗੀ ਹੈ ਜਿਸ ਦੇ ਵਿੱਚ ਇੱਕ ਸਟੇਟ ਨੂੰ ਜਾਂ ਫਿਰ ਇੱਕ ਕੈਲੋ ਕਮਿਊਨਿਟੀ ਨੇ ਜਿਹੜਾ ਹੈ ਉਹ ਖੁਸ਼ ਕਰਨ ਦੇ ਲਈ ਇਸ ਮੂਵੀ ਨੂੰ ਤਿਆਰ ਕੀਤਾ ਗਿਆ ਹੈ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਇਸ ਮੂਵੀ ਨੂੰ ਲੈ ਕੇ ਵਿਰੋਧ ਹੋ ਰਿਹਾ ਹੈ ਦੇਖਣਾ ਇਹ ਹੋਵੇਗਾ ਕਿ ਪੰਜਾਬ ਦੇ ਵਿੱਚ ਇਹ ਮੂਵੀ ਹੁਣ ਲੱਗਦੀ ਹੈ ਜਾਂ ਫਿਰ ਨਹੀਂ ਲੱਗਦੀ ਜੇਕਰ ਲੱਗਦੀ ਹੈ ਤਾਂ ਕਿਸ ਤਰੀਕੇ ਦਾ ਇਸ ਦਾ ਵਿਰੋਧ ਹੁੰਦਾ ਹੈ ਕੈਮਰਾਮੈਨ ਪੰਕੇ ਦੇ ਨਾਲ ਰਾਜਗੁਪਤਾ ਚਲੰਤਰ